ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਮੈਂ ਅੱਜ ਦੂਜੀ ਵੀਡੀਓ ਬਣਾ ਰਿਹਾ ਵਾਂ ਟਾਈਪਿੰਗ 'ਤੇ। ਤੇ ਕਈ ਦੋਸਤ ਮਿੱਤਰ ਜਿਹੜੇ ਪੁੱਛਦੇ ਪਏ ਸੀ ਕਿ ਜਿੱਦਾਂ ਅਸੀਂ ਪ੍ਰੈਕਟਿਸ ਕਰ ਲਈ ਆ ਟਾਈਪਿੰਗ ਦੀ, ਜੋ ਅੱਖਰ ਸਾਨੂੰ ਪਹਿਚਾਣ ਹੋ ਗਈ ਆ, ਤੇ ਜਿਹੜੀ ਅਸੀਂ ਇਹਦੀ ਜਿਹੜੀ ਪ੍ਰੈਕਟਿਸ ਆ, ਸਪੀਡ ਜਿਹੜੀ ਉਹ ਕਿੱਦਾਂ ਬਣਾਉਣੀ ਆ, ਕਿੱਥੇ ਜਾ ਕੇ ਬਣਾਉਣੀ ਆ, ਤੇ ਕਿੱਦਾਂ ਜਿਹੜਾ ਇਹ ਪੈਰਾਗ੍ਰਾਫ ਜਿਹੜੇ ਉਹ ਕਿੱਦਾਂ ਆਉਂਦੇ ਆ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਜਦੋਂ ਗੂਗਲ ਦੇ ਵਿੱਚ ਜਾਓਗੇ, ਕ੍ਰੋਮ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਕਰਨਾ ਚਾਹੁੰਦੇ ਜੇ, ਉੱਥੇ ਤੁਸੀਂ ਆਹ ਲਿਖ ਲਿਓ typingpunjabexamportal.com, ਠੀਕ ਆ। ਜਦੋਂ ਤੁਸੀਂ ਇਹਦੇ 'ਤੇ ਜਾਓਗੇ, ਠੀਕ ਆ, ਤੇ ਅੱਗੇ ਨਾ ਇਹ ਖੁੱਲ੍ਹ ਜੂਗਾ, ਠੀਕ ਆ, ਇਹ ਖੁੱਲ੍ਹ ਜੂਗਾ। ਇਹਦੇ ਉੱਤੇ ਆਨਲਾਈਨ ਟਾਈਪਿੰਗ ਟਿਊਟਰ ਆਉਣ ਡਿਆ ਹੋਣਾ, ਠੀਕ ਆ। ਇਹਦੇ 'ਤੇ ਜਾਓਗੇ, ਇਹਦੇ 'ਤੇ ਗਏ ਆਪਾਂ ਤੇ ਇਹਦੇ ਉੱਤੇ ਆ ਗਿਆ, ਠੀਕ ਹੈ। ਆ ਜੋ ਵੀ ਕਿੰਨੇ ਪਰਸੈਂਟ ਜਿਹੜੀ ਆ ਐਕੂਰੇਸੀ ਚਾਹੀਦੀ ਆ, ਠੀਕ ਆ, ਤੇ 80% ਵਰਡ ਜਿਹੜੇ ਆ ਕਰੰਟ ਚੌਂਕ ਦੇ ਜਿਹੜੇ ਦਿੱਤੇ ਆ, ਪੇਜ ਡਾਊਨ ਅਪ, ਠੀਕ ਆ। ਤੇ ਉਹਦੇ ਤੋਂ ਥੱਲੇ ਜਿਹੜੀਆਂ ਵਾ ਤੁਹਾਨੂੰ ਛੋਟੇ ਛੋਟੇ ਉਹਨਾਂ ਨੇ ਜਿਹੜੇ ਤਿੰਨ ਤਿੰਨ ਢਾਈ ਢਾਈ ਲਾਈਨਾਂ ਦੇ ਜਿਹੜੇ ਆ ਉਹ ਪੈਰਾਗ੍ਰਾਫ ਦਿੱਤੇ ਆ, ਠੀਕ ਆ। ਜਿਸ ਤਰ੍ਹਾਂ ਇੱਧਰ ਇੰਗਲਿਸ਼ ਦੇ ਦਿੱਤੇ ਆ, ਜੇ ਤੁਸੀਂ ਇੰਗਲਿਸ਼ ਦਾ ਮੌਕ ਟੈਸਟ ਲਾਉਣਾ ਵਾ ਇੰਗਲਿਸ਼ ਦੇ ਦਿੱਤੇ ਆ, ਜੇ ਇੱਧਰ ਪੰਜਾਬੀ ਦੇ ਲਾਉਣਾ ਪੰਜਾਬੀ ਦੇ ਦਿੱਤੇ ਆ, ਠੀਕ ਆ। ਮੰਨ ਲਓ ਹੁਣ ਆਪਾਂ ਸਭ ਤੋਂ ਪਹਿਲਾਂ ਜਾਂਦੇ ਹਾਂ ਇੰਗਲਿਸ਼ ਵਾਲੇ 'ਤੇ, ਠੀਕ ਆ। ਇੰਗਲਿਸ਼ ਵਾਲਾ ਖੋਲ੍ਹਿਆ, ਜਦੋਂ ਆਹ ਪੂਰਾ ਪੈਰਾ ਥੱਲੇ ਤੱਕ ਲਿਖਿਆ ਜਾਊਗਾ, ਢਾਈ ਕੁ ਲਾਈਨਾਂ ਵਾ, ਠੀਕ ਹੈ। ਪੂਰਾ ਪੈਰਾ ਜਦੋਂ ਲਿਖਿਆ ਜਾਊਗਾ, ਜਦੋਂ ਤੁਸੀਂ ਐਂਟਰ ਕਰੋਗੇ, ਠੀਕ ਆ, ਆ ਵੇਖਿਓ ਜਦੋਂ ਹੁਣ ਐਂਟਰ ਕਰਾਂਗੇ, ਇਹ ਲਿਖਿਆ ਨਹੀਂ ਆ, ਠੀਕ ਹੈ। ਜਦੋਂ ਹੀ ਇਹ ਪੂਰਾ ਪੈਰਾ ਲਿਖਿਆ ਜਾਊਗਾ, ਜਦੋਂ ਐਂਟਰ ਕਰਾਂਗੇ ਤੇ ਫਿਰ ਅਗਲੇ ਜਿਹੜਾ ਵਾ ਅਸੀਂ ਅਗਲੇ ਪੈਰੇ 'ਚ ਚਲੇ ਜਾਵਾਂਗੇ, ਠੀਕ ਹੈ। ਜਦੋਂ ਅਗਲਾ ਲਿਖਿਆ ਜਾਊਗਾ ਫਿਰ ਅਗਲੇ ਪੈਰੇ 'ਚ ਜਿੱਦਾਂ ਚਲੇ ਜਾਵਾਂਗੇ, ਠੀਕ ਹੈ। ਇਹ 2.5 ਤੋਂ 3 ਲਾਈਨ ਦੇ ਹੋਣਗੇ ਜਿਹੜੇ ਏੜ ਗੇੜ 10 ਕੁ ਜੇ ਅਸੀਂ ਕਵਰ ਕਰ ਜਾਂਦੇ ਹਾਂ ਤੇ 30 ਪਲੱਸ ਜਿਹੜੀ ਸਪੀਡ ਆ ਉਹ 11 ਤੱਕ ਜਿਹੜੀ ਉਹ ਆ ਜਾਂਦੀ ਆ, ਠੀਕ ਆ। ਉਹ ਤੋਂ ਬਾਅਦ ਆਪਾਂ ਕਰਦੇ ਹਾਂ ਪੰਜਾਬੀ ਵੱਲ, ਠੀਕ ਆ। ਪੰਜਾਬੀ ਦੇ ਕਿੱਦਾਂ ਜਿਹੜੇ ਹੁੰਦੇ ਆ, ਆਪਾਂ ਜਾਵਾਂਗੇ ਪੰਜਾਬੀ ਮੌਕ ਟੈਸਟ ਐਕਸਰਸਾਈਜ਼ 'ਤੇ, ਠੀਕ ਆ। ਐਕਸਰਸਾਈਜ਼ਾਂ ਇਹ ਦਿੱਤੀਆਂ ਵੱਖਰੀਆਂ ਵੱਖਰੀਆਂ, ਪ੍ਰੈਕਟਿਸ ਐਕਸਰਸਾਈਜ਼ 1, ਜੇ ਅਸੀਂ 1 'ਤੇ ਜਾਂਦੇ ਹਾਂ ਇੱਕ ਪੈਰਾ ਖੁੱਲ੍ਹਦਾ ਆ, ਠੀਕ ਆ। ਜਦੋਂ ਅਸੀਂ ਪੂਰਾ ਮਨੁੱਖਾਂ ਅੰਦਰ ਪੰਜ ਮੂਲ ਗਿਆਨ ਇੰਦਰੀਆਂ ਹੁੰਦੀਆਂ, ਇੱਥੋਂ ਲੈ ਕੇ ਤੇ ਪੌਦਿਆਂ ਨੂੰ ਤੱਕ ਜਦੋਂ ਲਿਖ ਲੈਂਦੇ ਹਾਂ, ਇੱਥੇ ਇਹਨੂੰ ਲਿਖਣਾ, ਇੱਥੇ ਟਾਈਪ ਕਰਨਾ ਵਾ। ਜਦੋਂ ਅਸੀਂ ਲਿਖ ਲੈਂਦੇ ਹਾਂ, ਐਂਟਰ ਮਾਰਦੇ ਹਾਂ, ਫਿਰ ਅਗਲਾ ਪੈਰਾ ਆ ਜਾਂਦਾ ਵਾ। ਜਦੋਂ ਅਗਲਾ ਪੈਰਾ ਆ ਜਾਂਦਾ ਵਾ, ਫਿਰ ਅਸੀਂ ਜਦੋਂ ਉਹ ਲਿਖਦੇ ਹਾਂ, ਅਗਲਾ ਐਂਟਰ ਮਾਰਦੇ ਹਾਂ, ਅਗਲਾ ਆ ਜਾਂਦਾ ਵਾ, ਠੀਕ ਹੈ। ਇਸੇ ਤਰ੍ਹਾਂ ਹੀ ਇਹ 2.5 ਤੋਂ 3 ਲਾਈਨਾਂ ਦੇ ਹੋਣਗੇ ਜਿਹੜੇ ਅਸੀਂ ਲਿਖਣੇ ਹੋਣਗੇ, 10 ਤੋਂ 12 ਜਿਹੜੇ ਚੌਣਕਾ ਇਹ ਲਿਖਣੇ ਹੁੰਦੇ ਆ। ਤੇ ਇੱਦਾਂ ਹੀ ਸਾਰੀ ਇਹਦੇ ਵਿੱਚ ਜਿਹੜੀ ਪ੍ਰੈਕਟਿਸ ਆ ਕਰਨੀ ਆ, ਸਾਰਾ ਕੁਝ ਇਹਦੇ ਵਿੱਚ ਆਊਗਾ। ਲਗਾ ਮਾਤਰਾ ਆਪਣੀਆਂ, ਕੌਮਾ, ਡਬਲ ਕੌਮਾ, ਵਿਸ਼ਰਾਮ, ਡੰਡੀ, ਆਪਣਾ ਕੁਐਸਚਨ ਮਾਰਕ, ਠੀਕ ਆ, ਡਬਲ ਕੋਮੇ, ਠੀਕ ਆ, ਡਾਲਰ ਦਾ ਸਾਈਨ, ਪਰਸੈਂਟੇਜ ਦਾ ਸਾਈਨ, ਐਂਡ the sign, ਸਾਰੇ ਜਿਹੜੇ ਇਹਦੇ ਵਿੱਚ ਇਹ ਪੈਰਿਆਂ ਦੇ ਵਿੱਚ, ਵੱਖਰੇ ਵੱਖਰੇ ਪੈਰਿਆਂ ਦੇ ਵਿੱਚ ਯੂਜ਼ ਹੋਣਗੇ ਤੇ ਅਸੀਂ ਸਾਰਿਆਂ ਨੇ ਇਹਦੇ ਵਿੱਚ ਪ੍ਰੈਕਟਿਸ ਕਰਨੀ ਆ। ਡੇਲੀ ਜਿਹੜੀ ਇਹਦੇ ਵਿੱਚ ਪ੍ਰੈਕਟਿਸ ਕਰੋ ਤੇ ਆਪਣੇ ਆਪ ਜਿਹੜਾ ਤੁਹਾਡੀ ਸਪੀਡ ਦੇ ਵਿੱਚ ਜਿਹੜਾ ਡੇਲੀ ਜਿਹੜਾ ਉਹ ਸੁਧਾਰ ਹੁੰਦਾ ਜਾਊਗਾ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਇਹ ਵਾਲੀ ਆ, ਇਹ ਬਹੁਤ ਵਧੀਆ ਲੱਗੀ ਹੋਊਗੀ। ਜਦੋਂ ਤੁਸੀਂ ਇਹ ਵਾਲਾ ਪੂਰਾ ਪੈਰਾ ਲਿਖ ਲੈਂਦੇ ਜੇ, ਠੀਕ ਆ, ਐਂਡ ਦੇ ਉੱਤੇ ਜਿਹੜਾ ਵਾ ਨਾ, ਜਦੋਂ ਤੁਸੀਂ ਸਬਮਿਟ ਕਰ ਦਿੰਦੇ ਜੇ, ਇੱਥੋਂ ਸਬਮਿਟ ਕਰਤਾ, ਠੀਕ ਹੈ, ਐਂਡ ਦੇ ਵਿੱਚ ਆਹ ਇੱਕ ਰਿਜ਼ਲਟ ਆ ਜਾਊਗਾ। ਜਿੱਦਾਂ ਹੁਣ ਆਪਾਂ ਇੱਥੇ ਕੁਝ ਨਹੀਂ ਟਾਈਪ ਕੀਤਾ, ਠੀਕ ਆ, ਰਿਜ਼ਲਟ ਆ ਜਾਊਗਾ, ਗਰੋਸ ਕਰੈਕਟਰ ਜਿਹੜੇ ਤੁਸੀਂ ਕਿੰਨੇ ਲਿਖੇ ਆ, ਠੀਕ ਆ, ਤੇ ਸਕਿਪ ਤੁਸੀਂ ਇਹਦੇ ਵਿੱਚੋਂ ਕਿੰਨੇ ਕੀਤੇ, ਜਿੱਦਾਂ ਕਈ ਆਪਣੇ ਕੋਲ ਮਿਸ ਹੋ ਜਾਂਦਾ ਵਿੱਚੋਂ ਵਰਡ ਜਲਦੀ ਜਲਦੀ ਲਿਖਦੇ ਆ, ਰੋਂਗ ਐਂਡ ਐਕਸਟਰਾ ਵਰਡ, ਜਾਂ ਤੁਸੀਂ ਕੋਈ ਰੋਂਗ ਵਰਡ ਲਿਖਤਾ, ਐਕਸਟਰਾ ਵਰਡ ਲਿਖਤਾ, ਉਹ ਵੀ ਤੁਹਾਡੀ ਗਿਣਤੀ ਆ ਜਾਊਗੀ। ਐਰਰ ਤੁਸੀਂ ਕਿੰਨੇ ਕੀਤੇ ਆ, ਐਰਰ ਕਰੈਕਟਰ ਤੁਹਾਡੇ ਕਿੰਨੇ ਆ, ਨੈਟ ਕਰੈਕਟਰ ਜਿਹੜੇ ਸਹੀ ਸਹੀ ਲਿਖੇ ਉਹ ਕਿੰਨੇ ਆ, ਤੁਹਾਡੀ ਫਿਰ ਗਰੋਸ ਸਪੀਡ ਕਿੰਨੀ ਆ, ਜਿੱਦਾਂ ਗਰੋਸ ਸਪੀਡ ਪਰ ਮਿੰਟ ਦੇ ਹਿਸਾਬ ਨਾਲ ਤੁਹਾਡੀ ਕਿੰਨੀ ਆਉਣ ਡਈ ਆ, ਤੇ ਐਕੂਰੇਸੀ ਪਰਸੈਂਟੇਜ ਤੁਹਾਡੀ ਜਿਹੜੀ ਕਿੰਨੀ ਆ। ਦੋਸਤੋ, ਥੱਲੇ ਨਾ ਇੱਕ ਲਾਈਨ, ਜਿੱਦਾਂ ਉਹ ਆਹ ਲਾਈਨ ਜਿਹੜੀ ਆਉਣ ਡਈ ਆ ਨਾ ਥੱਲੇ, "Sorry, you have failed this test, please try again", ਠੀਕ ਹੈ। ਇਹਦੇ ਵਿੱਚ ਜੇ ਤੁਸੀਂ 30 ਪਲੱਸ ਕਰ ਜਾਂਦੇ ਜਾਂ 30 ਕਰ ਜਾਂਦੇ ਤੇ ਇੱਥੇ ਤੁਹਾਨੂੰ ਆ ਜਾਊਗਾ ਕਿ ਕੰਗਰੈਚੁਲੇਸ਼ਨ, ਇਹ ਜਿਹੜਾ ਤੁਸੀਂ ਟੈਸਟ ਜਿਹੜਾ ਉਹ ਪਾਸ ਕਰ ਲਿਆ ਵਾ, ਠੀਕ ਆ। ਤੇ ਇਹਦੇ ਥੱਲੇ ਜਿਹੜਾ ਥੱਲੇ ਇੱਕ ਨਾ ਲਾਈਨ ਲਿਖੀ ਆ, "To pass the test, you must type at least 1500 character with 92% accuracy", ਜਾਣੀ ਕਿ 1500 ਜਿਹੜੇ ਆ ਕਰੈਕਟਰ ਆ, ਉਹ 92% ਐਕੂਰੇਸੀ ਹੋਣੀ ਚਾਹੀਦੀ ਹੈ ਤੁਹਾਡੀ ਇਹਦੇ ਵਿੱਚ, ਤੇ ਫੇਰ ਤੁਹਾਡੀ ਬੱਲੇ ਬੱਲੇ ਆ, ਠੀਕ ਆ। ਇਹ ਜਿਹੜੀਆਂ ਹਦਾਇਤਾਂ ਵਾ, ਇਹ ਥੱਲੇ ਲਿਖਿਆ ਵੀ ਹੋਇਆ, "Note: in PSSB exam you can not submit your test", ਠੀਕ ਆ। ਤੇ ਇਹ ਜਿਹੜੀ ਆ ਵੀ ਇਹਦੇ ਵਿੱਚ ਇਸ ਤਰ੍ਹਾਂ ਜਿਹੜਾ ਵਾ ਪ੍ਰੈਕਟਿਸ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਤੇ ਇਹਦੇ ਤੋਂ ਬਾਅਦ ਜਿਹੜਾ ਤੁਸੀਂ ਫੇਰ ਅਗਲਾ ਪੈਰਾ ਜਦੋਂ ਪ੍ਰੈਕਟਿਸ ਕਰਨੀ ਆ, ਵੱਖਰੇ ਵੱਖਰੇ ਏੜ ਗੇੜ 300 ਦੇ ਲਗਭਗ ਇਹ ਜਿਹੜੇ ਪੈਰਾਗ੍ਰਾਫ ਇਹਦੇ ਵਿੱਚ ਹੋਣਗੇ, ਠੀਕ ਆ, ਐਕਸਰਸਾਈਜ਼ਾਂ ਹੋਣਗੀਆਂ। ਸਾਰਿਆਂ ਨੂੰ ਸਾਨੂੰ ਇਹ ਤੋਂ ਪ੍ਰੈਕਟਿਸ ਕਰਨੀ ਚਾਹੀਦੀ ਆ। ਤੇ ਬਾਕੀ ਕਈ ਨਾ ਬੱਚੇ ਪੁੱਛ ਰਹੇ ਆ, ਮੈਂ ਇੱਕ ਬੁੱਕ ਭੇਜੀ ਸੀ ਫੋਟੋ ਦੀ, ਉਹ ਸਾਰੀ ਜਣੇ ਬੁੱਕ ਲੈ ਲਓ, ਉਹ ਤੁਹਾਡੀ ਬਹੁਤ ਮਦਦ ਕਰੂਗੀ ਇਹਦੇ ਵਿੱਚ, ਇਹਦੀ ਸਿੱਖਣ ਦੇ ਵਿੱਚ। ਜਿਨ੍ਹਾਂ ਨੇ ਹਾਲੇ ਪੰਜਾਬੀ ਨਹੀਂ ਸਿੱਖੀ, ਉਹਦੇ ਵਿੱਚ ਬਹੁਤ ਮਦਦ ਕਰੂਗੀ। ਸਾਰਿਆਂ ਨੂੰ ਇਹੋ ਬੇਨਤੀ ਆ ਵੀ ਜਿਹੜੀ ਵੀ ਇਹਦੇ ਤੋਂ ਜਿਹੜੀ ਡੇਲੀ ਪ੍ਰੈਕਟਿਸ ਕਰੋ ਤੇ ਆਪਣੇ ਆਪ ਜਿਹੜੀ ਤੁਹਾਡੀ ਸਪੀਡ ਆ ਉਹ ਬਣਦੀ ਜਾਊਗੀ। ਤੇ 1500 ਕਰੈਕਟਰ ਜਿਹੜਾ 92% ਐਕੂਰੇਸੀ ਨਾਲ ਲਿਖਣਾ ਵਾ, ਵੱਧ ਤੋਂ ਵੱਧ ਤੁਹਾਨੂੰ ਜਿਹੜੀ ਐਕੂਰੇਸੀ ਉਹ ਚਾਹੀਦੀ ਆ, 100% ਜਿਹੜੀ ਐਕੂਰੇਸੀ ਆ ਉਹਦੇ ਵੱਲ ਆਪਾਂ ਧਿਆਨ ਦੇਣਾ ਵਾ। ਤੇ ਬਾਕੀ ਕਈ ਬੱਚੇ ਵੀ ਪੁੱਛ ਰਹੇ ਕਿ ਕੋਈ ਔਨਲਾਈਨ ਨਾ khilare.com ਦੇ ਉੱਤੇ ਹੋ ਜਾਂਦੀ ਆ, ਉਹ ਵੀ ਮੈਂ ਤੁਹਾਨੂੰ ਕੱਲ੍ਹ ਤੱਕ ਜਿਹੜੀ ਵੀਡੀਓ ਆ ਉਹ ਭੇਜਣ ਦੀ ਜਿਹੜੀ ਆ ਉਹ ਬਣਾ ਕੇ ਤੇ ਪਾਵਾਂਗਾ, ਤਾਂ ਤੁਸੀਂ ਉਹਦੇ ਤੋਂ ਫਿਰ ਵੇਖ ਲਿਓ। ਕੱਲ੍ਹ ਨੂੰ ਮੇਬੀ ਮੈਂ ਉਹਦੇ ਤੇ ਵੀਡੀਓ ਜਿਹੜੀ ਉਹ ਪਾਵਾਂ, ਜਿੱਦਾਂ ਔਨਲਾਈਨ ਕਰਦੇ ਆ, ਠੀਕ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।